ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਸੱਜਣ ਬੇਲੀ ਠੀਕ ਹੋਣਗੇ। ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਇੱਕ ਖੁਸ਼ ਦਿਲ ਆਦਮੀ ਕੋਲੇ, ਖੁਸ਼ ਦਿਲ ਬੰਦੇ ਕੋਲੇ, ਬਾਪੂ ਯੂਸਫ ਖਾਨ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਬਾਪੂ ਆਪਣਾ ਇਹ?
ਪਿੰਡ ਜੀ ਮੱਤੀ ਹੈ।
ਮੱਤੀ ਪਿੰਡ ਹੈ। ਤੇ ਆਹ ਘੋੜੀਆਂ ਦਾ ਸ਼ੌਂਕ ਬਾਪੂ ਕਿੰਨੇ ਚਿਰ ਤੋਂ ਪੈ ਗਿਆ ਤੈਨੂੰ?
ਇਹ ਸਾਡੇ ਦਾਦੇ ਪੜਦਾਦਿਆਂ ਤੋਂ ਹੀ ਹੈ, ਪਹਿਲਾਂ ਤੋਂ।
ਪਹਿਲਾਂ ਤੋਂ ਹੀ ਹੈ।
ਪਹਿਲਾਂ ਤੋਂ। ਯਾਨੀ ਵਿੱਚ ਦੀ ਮੈਂ ਕੰਮ ਛੱਡ ਗਿਆ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਬੱਕਰਿਆਂ ਦਾ ਕਰਨ ਲੱਗ ਗਏ, ਬੱਕਰਿਆਂ ਤੋਂ ਕੋਈ ਫਾਇਦਾ ਜਿਹਾ ਨਾ ਦਿਖਿਆ।
ਬੱਕਰੀਆਂ ਤੋਂ ਫਾਇਦਾ ਲੱਗਿਆ ਨਹੀਂ?
ਫਾਇਦਾ ਨਹੀਂ ਲੱਗਿਆ।
ਠੀਕ ਹੈ ਜੀ।
ਦੁਬਾਰੇ ਮੈਂ ਮੋੜ ਕੇ ਫਿਰ ਘੋੜੀਆਂ 'ਚ।
ਦੁਬਾਰੇ ਘੋੜੀਆਂ ਲਿਆਂਦੀਆਂ। ਤੇ ਇਹਨਾਂ ਨੂੰ ਦਾਣਾ ਪਾਣੀ ਤੁਸੀਂ ਕਰਦੇ ਹੋ ਬਾਪੂ?
ਇਹ ਦਾਣਾ ਪਾਣੀ ਸਾਰਾ ਰਲਵਾਂ ਪਾਉਣੇ।
ਰਲਵਾਂ ਪਾਉਣੇ। ਕੀ ਕੀ ਪਾਉਣੇ ਹੋਗੇ?
ਵਿੱਚ ਅਸੀਂ ਹਰਾ ਪਾ ਦਿੰਦੇ ਹਾਂ।
ਠੀਕ ਆ।
ਤੇ ਵਿੱਚ ਤੂੜੀ ਪਾ ਦਿੰਦੇ ਹਾਂ।
ਠੀਕ ਹੈ ਜੀ।
ਵਿੱਚ ਦਾਣੇ ਸੁੱਟ ਦਿੰਦੇ ਹਾਂ।
ਠੀਕ ਆ।
ਕੋਈ ਸਾਨੂੰ ਇਹਨਾਂ ਦੀ ਪ੍ਰੋਬਲਮ ਨਹੀਂ ਢਿੱਲ ਮੱਠ ਦੀ ਆਈ ਹੈਗੀ ਅਜੇ ਤੱਕ।
ਨਹੀਂ, ਬਹੁਤ ਕਹਿ ਦਿੰਦੇ ਹੁੰਦੇ ਨੇ ਵੀ ਇਹਨਾਂ ਨੂੰ ਬੰਨ੍ਹ ਪੈ ਜਾਂਦਾ ਜਾਂ ਇਹ ਪਾਉਣ ਵਾਲਾ।
ਬੰਨ੍ਹ ਤਾਂ ਹੁਣ ਐਂ ਪੈਂਦਾ ਜੀ, ਜੇ ਆਪਾਂ ਹੁਣ ਇਹਨਾਂ ਨੂੰ ਸਾਫ਼ ਸੁਥਰਾ, ਜਮਾਂ ਸਾਫ਼ ਸੁਥਰਾ ਪਾਈ ਜਾਵਾਂਗੇ।
ਠੀਕ ਹੈ ਜੀ।
ਇੱਕ ਦਿਨ ਆਪਾਂ ਮਾੜਾ ਮੋਟਾ ਰੇਤਲਾ ਵਾਲਾ ਪਾ ਦਈਏ।
ਠੀਕ ਹੈ ਜੀ।
ਉਹਦੇ ਪੈ ਸਕਦਾ ਹੈ।
ਫਿਰ
ਆਮ ਜਿਹੜਾ ਪਸ਼ੂ ਆਪਣਾ ਰੋਜ਼ਾਨਾ ਦਾ ਸਕੂਦਰਾ ਕੰਮ ਖਾਂਦਾ ਕੱਖ ਕੰਡਾ, ਉਹਨੂੰ ਸਹੀ ਸਹੀ ਪ੍ਰੋਬਲਮ ਨਹੀਂ ਆਉਂਦੀ ਕੋਈ ਢਿੱਲ ਮੱਠ।
ਠੀਕ ਹੈ ਬਾਪੂ। ਕੋਈ ਪ੍ਰੋਬਲਮ ਨਹੀਂ ਆਉਂਦੀ।
ਕੋਈ ਨਹੀਂ।
ਤੁਹਾਡੇ ਕੋਲੇ ਹੁਣ ਇੰਨੇ ਚਿਰ ਹੋ ਗਿਆ ਰੱਖਦੇ ਨੂੰ, ਕੋਈ ਪ੍ਰੋਬਲਮ ਕਦੇ ਆਈ ਹੈ ਜੀ ਇਹੋ ਜਿਹੀ?
ਨਾ ਨਾ, ਸਾਡੇ ਕੋਲ ਕੋਈ ਨਹੀਂ ਆਈ ਬੰਨ੍ਹ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਹਾਂ, ਠੀਕ ਹੈ ਜੀ।
ਤੇ ਅਸੀਂ ਪਾਉਂਦੇ ਸਕੂਦਰਾ ਇਹਨਾਂ ਨੂੰ।
ਠੀਕ ਹੈ ਜੀ।
ਅਸੀਂ ਬਾਹਰੇ ਵੀ ਛੱਡ ਦਿੰਦੇ ਹਾਂ।
ਬਾਹਰੇ ਵੀ ਛੱਡ ਦਿੰਦੇ ਹੋ?
ਬਾਹਰੇ ਵੀ ਛੱਡ ਦਿੰਦੇ।
ਤੁਸੀਂ ਚਾਰਨ ਲੈ ਕੇ ਜਾਂਦੇ ਹੋ ਇਹਨਾਂ ਨੂੰ?
ਚਾਰਨ ਲੈ ਜਾਂਦੇ ਆ।
ਠੀਕ ਹੈ ਜੀ।
ਇੱਕ ਨੂੰ ਫੜ ਲੈਂਦਾ, ਦੂਜੀ ਕੋਲੇ ਫਿਰਦੀ ਰਹਿੰਦੀ ਆ।
ਨਾਲ ਤੁਰੀ ਫਿਰਦੀ।
ਹਾਂ, ਜੇ ਦੋ ਚਾਰ ਹੋ ਜਾਂਦੀਆਂ ਨੇ ਤਾਂ ਇੱਕ ਨੂੰ ਫੜ ਲੈਂਦੇ ਆ, ਦੂਜੀਆਂ ਸਾਰੀਆਂ ਨਾਲ ਫਿਰਦੀਆਂ ਰਹਿੰਦੀਆਂ।
ਠੀਕ ਹੈ ਜੀ।
ਇਸ ਤਰ੍ਹਾਂ ਦੇ ਅਸੀਂ ਬਾਹਰੇ ਵੀ ਛੱਡਦੇ ਹਾਂ ਇਹਨਾਂ ਨੂੰ, ਲਾਜ਼ਮੀ ਛੱਡਦੇ ਹਾਂ ਇੱਕ ਦੋ ਵਾਰ ਦਿਨ 'ਚ, ਦੋ ਤਿੰਨ ਵਾਰੀ, ਘੰਟੇ ਦੋ ਤਿੰਨ ਘੰਟੇ।
ਠੀਕ ਹੈ ਜੀ।
ਅਸੀਂ ਰੋਜ਼ਾਨਾ ਛੱਡਦੇ ਹਾਂ ਇਹਨਾਂ ਨੂੰ।
ਕਿੰਨੀ ਕਿੰਨੀ ਉਮਰ ਦੇ ਨੇ ਬਾਪੂ ਇਹ ਜਾਨਵਰ?
ਇਹ ਤਾਂ ਹੈਗੀ ਜੀ 3.5 ਸਾਲ ਦੀ।
3.5 ਸਾਲ ਦੀ।
ਹਾਂ, ਇਹ ਹੈਗੀ ਹੈ ਜੀ 4.5 ਸਾਲ ਦੀ।
4.5 ਸਾਲ ਦੀ। ਇੱਕ ਬਾਪੂ, ਨਵੇਂ ਦਰਸ਼ਕਾਂ ਨੂੰ ਐਂ ਦੱਸ ਦਿਓ ਵੀ ਕਿੰਨੇ ਕੁ ਔਖੇ ਨੇ ਇਸ ਜਾਨਵਰ ਸਾਂਭਣੇ?
ਕੋਈ ਖਾਸ ਔਖੇ ਨਹੀਂ ਹੈਗੇ, ਆਪਾਂ ਨੂੰ ਮਨੋਂ ਲੱਗਦਾ ਵੀ ਆਪਾਂ ਨੂੰ ਔਖੇ ਨੇ।
ਠੀਕ ਆ।
ਇਹਨਾਂ ਨੂੰ ਜੀ ਤੂੜੀ ਝਾਲ ਕੇ ਪਾਉਣੀ ਪਊਗੀ ਜੀ।
ਠੀਕ ਆ।
ਇਹਨਾਂ ਨੂੰ ਦਾਣੇ ਚੰਗੇ ਲਿਆ ਕੇ ਪਾਉਣੇ ਪੈਣਗੇ। ਹਾਂ। ਅੱਜ ਤੱਕ ਅਸੀਂ ਨਾ ਕੋਈ ਚੰਗੇ ਦਾਣੇ ਪਾਏ ਆ, ਨਾ ਕੋਈ ਚੰਗੀ ਪਾਈ ਆ ਤੂੜੀ।
ਠੀਕ ਆ।
ਅਸੀਂ ਸਕੁਦਰਾ ਜਿਹੜਾ ਮੈਸਾਂ ਨੂੰ ਪਾਉਂਦੇ ਆ, ਉਹੀ ਅਸੀਂ ਪਾ ਦਿੰਦੇ ਹਾਂ।
ਉਹੀ ਪਾ ਦਿੰਦੇ। ਬਾਹਲੇ ਕਹਿ ਦਿੰਦੇ ਨੇ ਦੰਦੀ ਵੱਢਦੇ ਹੁੰਦੇ ਜਾਨਵਰ, ਬਾਹਲੇ ਭੈੜੇ ਹੁੰਦੇ ਨੇ, ਕੋਈ ਤੁਹਾਨੂੰ ਲੱਗਿਆ ਕੋਈ?
ਇਹ ਜੀ ਦੇਖੋ, ਜੇ ਤਾਂ ਕੋਈ ਕਿਸੇ ਦੇ ਹਲਕ ਉੱਠ ਖੜਿਆ, ਅੰਦਰੋਂ ਬੁਰਾਈ ਉੱਠ ਖੜੀ, ਫੇਰ ਤਾਂ ਭਾਵੇਂ ਮੂੰਹ ਮਾਰ ਜਾਵੇ।
ਠੀਕ ਆ। ਠੀਕ ਹੈ ਜੀ। ਠੀਕ ਆ।
ਨਹੀਂ, ਮਾਲਕ ਨੂੰ ਅਜੇ ਤੱਕ ਇਹਨਾਂ ਨੇ ਕੁਝ ਨਹੀਂ ਕਿਹਾ।
ਕੁਛ ਨਹੀਂ ਕਿਹਾ। ਤੇ ਇੱਕ ਬਾਪੂ ਮੈਨੂੰ ਐਂ ਦੱਸ, ਇਹਨਾਂ ਦੇ ਭੌਰੀਆਂ ਭੂਰੀਆਂ ਮੰਨੀਆਂ ਜਾਂਦੀਆਂ, ਭੌਰੀਆਂ ਦਾ ਹੁੰਦਾ ਕੋਈ ਮਤਲਬ ਇਹ?
ਇਹ ਜਿੰਨੇ ਇਹਦੇ ਵਿੱਚ ਇਹ ਸਿਰ ਤੇ ਰੋਮ ਨੇ ਢੂਹੇ ਤੇ, ਓਨੀ ਇਹਦੇ ਚ ਔਗਣ ਨੇ, ਓਨੀ ਇਹਦੇ ਚ ਗੁਣ ਨੇ।
ਠੀਕ ਹੈ ਜੀ। ਠੀਕ ਹੈ, ਓਨੀ ਘੋੜੀ ਚ ਗੁਣ ਨੇ ਗੇ, ਓਨੀ ਔਗਣ ਨੇ।
ਹਾਂ।
ਠੀਕ ਹੈ ਜੀ।
ਔਗਣ ਜਿਹੜਾ ਆਹ ਹੁਣ ਆਹ ਭੌਰੀ ਹੈ।
ਆਇਆ ਨੇੜੇ ਆ ਕੇ ਦੱਸ ਦਿਓ।
ਮੱਥੇ ਵਾਲੀ ਭੌਰੀ ਹੈ, ਇਹ ਆਹ ਭੌਰੀ ਹੈ।
ਠੀਕ ਹੈ ਜੀ।
ਇਹ ਜਿਹੜੀ
ਦਿਖਾ, ਨੇੜੇ ਆ ਕੇ ਦਿਖਾਈ ਹੁਣ।
ਜਿਹੜੀ ਆਹ ਉੱਚੀ ਭੌਰੀ ਹੈ, ਇਹ ਔਗਣਾਂ ਨੂੰ ਢੱਕ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਆਹ ਭੌਰੀ ਜਿਹੜੀ ਇੱਥੇ।
ਹਾਂ, ਇਹ ਤਾਂਹ ਨੂੰ ਚੜ੍ਹ ਰਹੀ ਹੈ।
ਠੀਕ ਹੈ।
ਇਹ ਔਗਣਾਂ ਨੂੰ ਢੱਕ ਰਹੀ ਹੈ।
ਇਹਨੂੰ ਕਿਹੜੀ ਭੌਰੀ ਕਹਿੰਦੇ ਨੇ ਜੀ?
ਇਹਨੂੰ ਕਹਿੰਦੇ ਭਾਗ ਭੌਰੀ।
ਭਾਗ ਭੌਰੀ।
ਭਾਗ ਭੌਰੀ।
ਇਹ ਅੱਖਾਂ ਤੋਂ ਨੀਵੀਂ ਹੋਵੇ ਤਾਂ ਮਾੜੀ ਮੰਨੀ ਜਾਂਦੀ ਹੈ ਕਿ?
ਕੋਈ ਖਾਸ ਮਾੜੀ ਨਹੀਂ ਹੁੰਦੀ ਜੇ ਤਾਂਹ ਨੂੰ ਚੜ੍ਹਦੀ ਹੋਵੇ।
ਠੀਕ ਆ।
ਜੇ ਆ ਫਿਰਦੀ ਜੀ ਫੁੱਲ ਜੇ ਵਾਂਗੂ ਖਿੜਦੀ ਜੀ ਹੋਵੇ, ਉਹ ਬਰਾਬਰ ਜੇ ਹੋ ਜਾਂਦੀ ਹੈ।
ਠੀਕ ਹੈ ਜੀ। ਬਰਾਬਰ ਜੀ ਹੋ ਜਾਂਦੀ।
ਜਿਹੜੀ ਤਾਂਹ ਨੂੰ ਚੜ੍ਹਦੀ ਹੈ, ਉਹ ਜਾਣੀ ਘਰ ਵਾਲੇ ਬੰਦੇ ਨੂੰ ਚੰਗੀ ਹੋਈ ਹੈ।
ਘਰ ਦੇ ਵਾਸਤੇ ਚੰਗੀ।
ਘਰ ਵਾਸਤੇ ਚੰਗੀ ਹੈ।
ਤੇ ਹੋਰ ਵੀ ਘੋੜੀਆਂ ਹੁੰਦੀਆਂ ਨੇ ਕੋਈ?
ਘੋੜੀਆਂ ਨੇ ਜੇ ਇਹ ਦੋ ਵਾਲਾ ਹੁੰਦਾ, ਦੋ ਭੋਰੀਆਂ ਹੁੰਦੀਆਂ ਨੇ ਬਰਾਬਰ ਬਰਾਬਰ, ਉਹ ਦਗਾੜਾ ਹੋ ਸਕਦਾ।
ਠੀਕ ਹੈ ਜੀ। ਜੇ ਇੱਥੇ ਦੋ ਹੋਣ, ਇੱਕ ਇੱਧਰ ਹੋਵੇ ਕਿੱਧਰ ਹੋਵੇ, ਦੁਬਾਰਾ ਮੰਨਿਆ।
ਹਾਂ, ਇਹ ਦਗਾੜਾ ਹੈ।
ਠੀਕ ਹੈ ਜੀ।
ਇਹ ਮੈਂ ਘਰਦਿਆਂ ਨੂੰ ਵੀ ਲੈ ਲੈਂਦਾ ਤੇ ਦੂਜੇ ਬੰਦੇ ਨੂੰ ਸਾਹਮਣੇ ਵਾਰ ਵਾਲੇ ਤੋਂ ਲੈ ਹੀ ਲੈਣਾ।
ਠੀਕ ਹੈ। ਵੀ ਜਿਹੜੇ ਸਾਹਮਣੇ ਵਾਲਾ ਮਾੜੀ ਹੈ ਉਹਦੇ ਵਾਸਤੇ।
ਹਾਂ, ਇੱਕ ਤਾਰਾ ਹੁੰਦਾ ਹੈ ਆ ਮੱਥੇ ਤੇ।
ਠੀਕ ਹੈ। ਤੇ ਇੱਕ ਹੋਰ ਹੁੰਦੀ ਹੈ ਜੀ ਫਿਰ ਤਾਰਾ ਮੱਥੇ ਤੇ ਹੁੰਦਾ ਜੀ। ਠੀਕ ਹੈ ਜੀ।
ਇਹ ਤਾਰੇ ਵਾਲਾ ਪਸ਼ੂ ਜੇ ਤਾਂ ਵਰ ਕਰਨ ਲੱਗ ਗਿਆ ਮਾਲਕ ਨੂੰ, ਫਿਰ ਤਾਂ ਵਧੀਆ ਵਰ ਕਰੀ ਜਾਊ, ਜੇ ਤਾਂ ਵੇਚਤਾ ਤਾਂ ਤੈਨੂੰ ਮਾਂਜ ਕੇ ਤੁਰਿਆ ਜਾਊ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਵੀ ਜੇ ਤਾਂ ਰੱਖ ਲੈ ਤਾਰੇ ਵਾਲਾ ਫਿਰ ਤਾਂ ਡਰ ਕਰਦਾ, ਜੇ ਵੇਚ ਦਈਏ ਤਾਂ ਮਾੜਾ ਗਾ।
ਹਾਂ ਹਾਂ, ਤਾਂ ਉਹ ਜਾਂਦਾ ਜਾਂਦਾ ਵਾਰ ਕਰ ਦਿੰਦਾ।
ਠੀਕ ਹੈ ਜੀ।
ਹਾਂ, ਹੋਰ ਵੀ ਹੁੰਦੀ ਹੈ, ਬਾਗ ਭੋਰੀ ਹੁੰਦੀ ਹੈ, ਜੇ ਦੋਨਾਂ ਪਾਸੇ ਭੋਰੀ ਹੈਗੀ ਆ ਬਾਗਾਂ ਵਾਲੀ।
ਤੇ ਹੋਰ ਵੀ ਭੋਰੀ ਹੁੰਦੀ ਨੇ ਕੋਈ? ਠੀਕ ਹੈ। ਆਹ ਉਰੇ ਬਾਗਾਂ ਦੇ ਜੀ।
ਹਾਂ, ਇਹ ਬਹੁਤ ਚੰਗੀ ਹੈ।
ਠੀਕ ਹੈ ਜੀ। ਚੰਗੀ ਮੰਨੀ ਜਾਂਦੀ ਹੈ।
ਹਾਂ, ਜੇ ਕਹਿਰੀ ਭੋਰੀ ਹੈ ਉਹ ਥੋੜੀ ਜਿਹੀ ਨਰਮ ਮੰਨੀ ਜਾਂਦੀ ਹੈ, ਘਾਹ ਗੁਣਾ ਚ ਆ ਜਾਂਦੀ ਹੈ।
ਠੀਕ ਹੈ ਜੀ।
ਇੱਕ ਹੁੰਦੀ ਹੈ ਤੰਗ ਭੋਰੀ ਉਰੇ, ਤੰਗ ਭੋਰੀ ਮਾੜੀ ਗਿਣੀ ਜਾਂਦੀ ਹੈ,
ਠੀਕ ਹੈ ਜੀ। ਅੱਛਾ, ਇੱਥੇ ਭੋਰੀ ਹੋਵੇ ਜੀ, ਉਹ ਤੰਗ ਭੋਰੀ ਮਾੜੀ ਮੰਨੀ ਜਾਂਦੀ ਹੈ।
ਮਾੜੀ ਗਿਣੀ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ, ਜਿਹੜੀਆਂ ਆਹ ਬੱਖੀ ਵਾਲੀਆਂ ਭੋਰੀਆਂ ਦੋਨੇ ਦੋਨੇ ਬਰਾਬਰ ਹੋਣ, ਆਹ ਚੀਜ਼ਾਂ ਜਾਂਦੀਆਂ ਜਿਹੜੀਆਂ, ਇਹ ਬਹੁਤ ਚੰਗੀ ਗਿਣੀ ਜਾਂਦੀ ਹੈ।
ਠੀਕ ਹੈ ਜੀ। ਆਹ ਚੀਜ਼ਾਂ ਜਾਂਦੀਆਂ ਨੇ ਜਿਹੜੀਆਂ। ਠੀਕ ਹੈ ਜੀ। ਚੰਗੀ, ਇਹ ਤਾਹਾਂ ਨੂੰ ਚੜ੍ਹਦੀ ਚੰਗੀ ਨਹੀਂ ਜਾਂਦੀ ਹੈ।
ਹਾਂ, ਤਹਾਂ ਨੂੰ ਚੜ੍ਹਦੀ ਹੋਵੇ ਚਾਹੇ ਕਿਵੇਂ ਵੀ ਹੋਵੇ, ਦੋਨਾਂ ਪਾਸੇ ਹੋਣ, ਬਹੁਤ ਚੰਗੀਆਂ ਗਿਣੀ ਜਾਂਦੀਆਂ ਨੇ ਇਹ।
ਠੀਕ ਹੈ ਜੀ। ਠੀਕ ਹੈ, ਠੀਕ ਹੈ,
ਬਾਕੀ ਜਿਹੜੇ ਇਹਦਾ ਜੇ ਢਿੱਡ ਭਰੀ ਰੱਖੇਗਾ ਤਾਂ ਤੇਰਾ ਵੀ ਢਿੱਡ ਭਰੂਗੀ ਇਹ।
ਠੀਕ ਹੈ। ਬਸ ਇਹ ਵੱਡੀ ਗੱਲ ਇਹਨਾਂ ਦੀ ਆਹੀ ਹੈ ਜੀ।
ਵੱਡੀ ਗੱਲ ਤਾਂ ਇਹ ਹੈ, ਜੇ ਇਹਨੂੰ ਪ੍ਰੇਮ ਨਾਲ ਰੱਖੇਗਾ, ਵੜਿਆ ਕੇ ਰੱਖੇਗਾ, ਤਾਂ ਤੈਨੂੰ ਵੀ ਕੁਛ ਨਾ ਕੁਛ ਦੇਊਗੀ।
ਹਾਂ,
ਜੇ ਉਹ ਤੂੰ ਇਹਨਾਂ ਨੂੰ ਬੰਨ ਕੇ ਮੁੜ ਕੇ ਪਤਾ ਨਹੀਂ ਲੈਣਾ, ਉਹ ਮਾੜੀ ਗੱਲ ਹੈ।
ਉਹ ਮਾੜੀ ਗੱਲ ਹੈ ਜੀ।
ਨਾਲੇ ਇਹ ਸ਼ਰਾਬ ਦੇਊ ਤੇ ਨਾਲੇ ਘਰ ਦਾ ਬੇੜਾ ਬਿਠਾਊ।
ਠੀਕ ਹੈ ਜੀ। ਉਹ ਕੋਈ ਵੀ ਜਾਨਵਰ ਆਈ ਜੀ, ਆਪਾਂ ਜਾਨਵਰ ਨੂੰ ਜਿਹੜਾ ਸ਼ੌਂਕ ਨਾਲ ਰੱਖਿਆ, ਉਹਨੂੰ ਸ਼ੌਂਕ ਨਾਲ ਸਾਂਭੋ, ਉਹ ਫਰਕ ਕਰਦਾ ਜੀ ਉਹ।
ਕੋਈ ਹੈ। ਹਾਂ, ਸ਼ੌਕ ਨਾਲ ਹੀ ਉਹਨੂੰ ਸਾਂਭੋ, ਫਰਕ ਕਰਦਾ ਹੈ।
ਠੀਕ ਹੈ ਜੀ।
ਤੇ ਬਾਕੀ ਜਿਹੜੇ ਇੱਕ ਇਹਦੇ ਹੁੰਦਾ ਅਰਪਣ ਅਰਜਨ ਮਗਰਲੀ ਲੱਤ ਤੇ, ਜੇ ਕੱਲੀ ਲੱਤ ਚਿੱਟੀ ਹੈਗੀ, ਮੂਹਰੇ ਆ ਮੱਥਾ ਹੈ ਨਹੀਂ ਬੱਗਾ, ਇਹ ਬਹੁਤ ਜ਼ਿਆਦਾ ਮਾੜੀ ਹੈ,
ਅਰਜ। ਠੀਕ ਹੈ। ਹਾਂਜੀ। ਹਾਂ। ਅੱਛਾ, ਅਰਜਨ ਵਾਲਾ ਜਾਨਵਰ ਮਾੜਾ ਮੰਨਿਆ ਜਾਂਦਾ।
ਮਾੜਾ ਵੀ ਹੈ।
ਠੀਕ ਹੈ ਜੀ।
ਹਾਂ, ਜੇ ਮੂਹਰੇ ਮੱਥੇ ਤੇ ਆ ਬੱਗਾ, ਇਹ ਕੋਈ ਮਾੜਾ ਨਹੀਂ, ਇਹ ਜਵਾਬ ਹੈ।
ਇਹਦੇ ਵਿੱਚ ਅੱਜ ਕੱਲ੍ਹ ਕਹਿੰਦੇ ਨੇ ਵੀ ਇਹਨਾਂ ਦਾ ਕੋਈ ਐਡਾ ਵਹਿਮ ਨਹੀਂ ਹੁੰਦਾ, ਵੀ ਉਹ ਕਿਵੇਂ ਹੁੰਦਾ ਫਿਰ ਗੱਲ?
ਉਹ ਤਾਂ ਵਹਿਮ ਤਾਂ ਕਰ ਲੈਂਦੇ ਜੀ ਵੀ ਹੈ ਵੀ ਜਾਣੀ ਜਿਹੜੇ ਹੁਣ ਅਸੀਂ ਬੰਦੇ ਲਿਆਉਂਦੇ ਜਾਂਦੇ ਕਰਦੇ ਆ ਰੋਜ਼ ਦੇ, ਅਸੀਂ ਜਿਹੜਾ ਵਹਿਮ ਮੰਨ ਗਿਆ ਬੰਦਾ ਉਹ ਨਹੀਂ ਵੀ ਲਿਆਉਂਦਾ ਹੁੰਦਾ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਹੁਣ ਉਹ ਬੱਗਾ ਪੈਰ ਇੱਕ ਆ ਮੂਹਰਲਾ ਮੱਥਾ ਬੱਗਾ, ਮੂਹਰੇ ਬੱਗਾ ਪੈਰ ਹੈ, ਇਹ ਮਾੜਾ ਨਹੀਂ ਗਿਣਿਆ ਜਾਂਦਾ।
ਠੀਕ ਆ। ਠੀਕ ਹੈ ਜੀ। ਇਹ ਚੰਗਾ ਗਿਣਿਆ ਜਾਂਦਾ।
ਆਹ ਜਵਾਬ ਹੈ ਇਹਦਾ, ਮੱਥੇ ਦਾ ਚਿੱਟਾ ਜਵਾਬ ਹੈਗਾ।
ਠੀਕ ਹੈ ਜੀ। ਮੱਥੇ ਦਾ ਜੀ। ਇਹ ਠੀਕ ਹੈ।
ਹਾਂ, ਵਾਪਸ ਜਵਾਬ ਹੈ ਵੀ ਇਹ ਮਾੜਾ ਨਹੀਂ ਗਿਣਿਆ ਜਾਂਦਾ।
ਠੀਕ ਹੈ।
ਹਾਂ, ਬਾਕੀ ਫਿਰ ਆਪਾਂ ਕਹਿੰਦੇ ਜੀ ਆਹ ਵੀ ਆਪਾਂ ਲੈ ਲਈ, ਆਹ ਆਪਣਾ ਲੈ ਲਈ, ਕੀ ਕਹਿੰਦੇ ਨੇ ਕੁੜੀ ਦਾ ਇਹਨੂੰ, ਆਹ ਕਹਿੰਦੇ ਨੇਗੇ ਚੰਬੀ ਲੈ ਲਈ ਤੇ ਜਾਂ ਨੁਕਰੀ ਲੈ ਲਈ, ਇਹਦਾ ਕੋਈ ਚੰਗੇ ਮਾੜੇ ਦਾ ਨਹੀਂ ਹੁੰਦਾ।
ਚੰਬੀ ਲੈ ਲਈ। ਠੀਕ ਹੈ ਜੀ।
ਇਹ ਪਸ਼ੂ ਉਹ ਚੰਗਾ ਹੈਗਾ ਜਿਹੜਾ ਪਸ਼ੂ ਇਹ ਆਪਾਂ ਨੇ ਸਾਂਭ ਲਿਆ, ਸੂਣ ਸੱਪਣ ਲੱਗ ਗਈ, ਬੱਚਾ ਦੇਣ ਲੱਗ ਗਿਆ, 2 ਰੁਪਏ ਦੇਣ ਲੱਗ, ਉਹ ਚੰਗੀ ਚ ਗਿਣੀ ਜਾਂਦੀ ਹੈ, ਚੰਗੇ ਚ ਗਿਣੀ ਜਾਂਦੀ ਹੈ।
ਬਸ ਉਹ ਚੰਗੀ ਚੰਗਾ ਜੀ, ਚੰਗਿਆਂ ਚ ਗਿਣੀ ਹੈ। ਸਹੀ ਗੱਲ ਹੈ ਜੀ।
ਜੇ ਹੁਣ ਆਪਾਂ ਇਹਨਾਂ ਨੂੰ ਸਾਂਭਾਂਗੇ ਨਹੀਂ, ਫਿਰ ਇਹਨਾਂ ਨੇ ਆਪਾਂ ਨੂੰ ਕੋਈ ਦੇਣਾ ਨਹੀਂ, ਇਹਦਾ ਲੱਤਾਂ ਹੀ ਮਾਰਨਗੀਆਂ ਭੁੱਖੇ
ਫਿਰ ਇਹਨਾਂ ਦੇ ਕੋਈ ਜੇ ਇਹਨਾਂ ਦਾ ਕੋਈ ਦੁਖਣ ਦਖਲ ਹੈ, ਦਵਾਈ ਤੁਸੀਂ ਡਾਕਟਰ ਸਾਹਿਬ ਤੋਂ ਆਪ ਹੀ ਤਿਆਰ ਕਰ ਦਿੰਦੇ ਹੋ ਜੀ ਇਹ ਤਾਂ?
ਨਾ ਅਸੀਂ ਤਾਂ ਆਪ ਹੀ ਮਸਾਲਾ ਮਸੂਲਾ ਦੇ ਦਿੰਦੇ ਹੈਗੇ, ਕੋੜ ਤੁੰਬੇ ਦਾ ਵੀ ਰੱਖ ਲੈਂਦੇ ਆ ਜਾਂ ਬਿੱਕ ਦਾ ਲੈ ਲੈਂਦੇ ਆ।
ਠੀਕ ਹੈ ਜੀ। ਠੀਕ ਆ।
ਜੇ ਨਹੀਂ ਵੀ ਹੋਰ ਕੁਛ ਹੁੰਦਾ ਹੈਗਾ, ਜੇ ਦਰਦ ਮਾੜਾ ਮੋਟਾ ਹੋਣ ਲੱਗ ਗਿਆ, ਸੁੱਕੀ ਚਾਹ ਵਾਲ ਕੇ, ਸੌਂਫ ਵਾਲ ਕੇ ਅਸੀਂ ਇਹਨਾਂ ਨੂੰ ਉਹ ਦੇ ਦਿੰਦੇ ਹਾਂ ਅੱਧੀ ਚ ਪਾ ਕੇ, ਦਰਦ ਹੋਣ ਲੱਗ ਗਈ।
ਠੀਕ ਆ। ਵੀ ਜੇ ਦਰਦ ਹੋਣ ਲੱਗ ਜੇ। ਠੀਕ ਹੈ।
ਸੁੱਕੀ ਚਾਹ ਇੰਨੀ ਕੁ ਪਾ ਲੈਂਦੀ ਆ ਤੇ ਵਿੱਚੇ ਪਾ ਲੈਂਦੀ ਆ ਕਿ ਸੌਂਫ, ਉਹਨੂੰ ਪੂਰੀ ਉਬਾਲ ਲਓ, ਦੋ ਗਲਾਸਾਂ ਪਾਣੀ ਦਾ, ਅੱਧਾ ਗਲਾਸ ਰਹਿ ਗਿਆ, ਉਹ ਇਹਨਾਂ ਨੂੰ ਇਹਦੇ ਗੱਲੇ ਧੱਕ ਦਿਓ।
ਠੀਕ ਹੈ ਜੀ। ਤੇ ਆਪਾਂ ਨੂੰ ਬਾਪੂ ਹੋਰ ਜਾਨਵਰ ਆਪਣੇ ਕੀ ਕੀ ਜਾਨਵਰ ਰੱਖਦੇ ਹੋ ਤੁਸੀਂ ਘਰੇ?
ਮੈਂਸ ਹੈਗੀ, ਮੈਂਸ ਵੀ ਹੈ।
ਅੱਛਾ, ਮੈਂ ਸ਼ੌਂਕ ਜ਼ਿਆਦਾ ਤੁਹਾਨੂੰ ਘੋੜੀਆਂ ਦੀ ਹੈ।
ਸਾਨੂੰ ਜਾਂ ਸਭ ਘੋੜੀਆਂ ਦਾ, ਮੱਝ ਦਾ ਅਸੀਂ ਵੇਚ ਵੀ ਦਿੰਦੇ ਹਾਂ, ਲੈ ਵੀ ਲੈਂਦੇ ਹਾਂ। ਘੋੜੀ ਮੈਂ ਕਿੱਲੇ ਤੋਂ ਖੋਂਦਾ ਨਹੀਂ ਹੁਣ।
ਠੀਕ ਹੈ ਜੀ, ਤੁਸੀਂ ਘੋੜੀ ਨਹੀਂ ਵੇਚਦੇ ਹੈਗੇ।
ਸਾਡੇ ਦਾਦੇ ਪੜਦਾਦਿਆਂ ਦੀ ਇਹੀ ਚੱਲਿਆ ਹੁੰਦਾ।
ਤੁਸੀਂ ਆਪ ਹੀ ਇਹਨਾਂ ਨੂੰ ਦਾਣਾ ਪਾਣੀ ਆਪ ਹੀ ਪਾਉਂਦੇ ਹੋ।
ਆਪ ਪਾਉਂਦੇ ਆ, ਸਾਡੇ ਕੋਈ ਬੁੜੀ ਨਹੀਂ ਪਾਉਂਦੀ ਹੈਗੀ।
ਜਿਵੇਂ ਤੁਹਾਨੂੰ ਮੈਂ ਦੇਖਿਆ ਤੁਰਿਆ ਤੇ ਮਤਲਬ ਤੁਰਦੇ ਤੁਸੀਂ ਉਹ ਜਿਹੇ ਤਾਂ ਵੀ ਕੋਈ ਉਹ ਨਹੀਂ ਹੈਗਾ।
ਹਾਂ ਹਾਂ ਹਾਂ।
ਠੀਕ ਹੈ ਜੀ, ਚਲੋ
ਇਹਦਾ ਬਸ ਇਹੀ ਵੱਡਾ ਗੁਣ ਤਾਂ ਇਹ ਹੈ ਵੀ ਜੇ ਇਹਨੂੰ ਸਾਂਭੋਗੇ ਤਾਂ ਇਹ ਦੋ ਪੈਸੇ ਦੇਊ, ਨਹੀਂ ਫਿਰ ਜਿਹੋ ਜਿਹਾ ਖੜਾ ਖੜਾ ਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਆ। ਫਿਰ ਬਾਪੂ ਇਹਨਾਂ ਨੂੰ ਤੂੰ ਆਹ ਘਾਹ ਘੂਹ ਖੋਦ ਕੇ ਲਿਆਉਂਦਾ ਹੋਏਗਾ ਇਹਨਾਂ ਨੂੰ?
ਹਾਂ, ਲਿਆਉਂਦੇ ਆ, ਲਿਆਉਂਦੇ ਆ।
ਘਾਹ ਖੋਦ ਕੇ ਲਿਆ ਕੇ ਪਾਉਣਾ।
ਜਦੋਂ ਖੱਬਲ ਦੀ ਰੁੱਤ ਹੁੰਦੀ ਹੈਗੀ, ਖੱਬਲ ਵੱਢ ਲਈਦਾ।
ਕੋਈ ਆਪਦੀ ਆਪਦੀ ਉਮਰ 'ਚ ਮਹਿੰਗਾ ਜਾਨਵਰ ਵੇਚਿਆ ਬਾਪੂ, ਪੂਰਾ ਵਧੀਆ ਮਹਿੰਗਾ?
ਵਧੀਆ ਮਹਿੰਗੇ ਤੋਂ ਮਹਿੰਗੇ ਵੇਚੇ ਵੀ ਨੇ, ਐਂ ਤਾਂ ਵਿੱਚ ਮਹਿੰਗੇ ਲਿਆ ਕੇ ਮੰਦੇ ਵੀ ਦਿੱਤੇ ਨੇ, ਸਸਤੇ ਵੀ ਦਿੱਤੇ।
ਅੱਛਾ, ਮਹਿੰਗੇ ਲਿਆ ਕੇ ਸਸਤੇ ਵੀ ਦਿੱਤੇ ਨੇ।
ਜਦੋਂ ਨਹੀਂ ਲੋਟ ਆਉਂਦਾ ਹੈਗਾ ਗਾ, ਆਪਾਂ ਨੂੰ ਕਹਿੰਦਾ ਵੀ ਆਪਾਂ ਨੂੰ ਘਾਟਾ ਪਊਗਾ, ਉਹ ਪਹਿਲਾਂ ਹੀ ਘਾਟਾ ਪਾ ਲੈਂਦੇ ਵੀ ਇਹਨੂੰ ਹੁਣ ਜੇ ਪਹਿਲਾਂ ਇਹਨੇ 5000 ਪਿੱਛੋਂ ਪਾਉਣਾ, ਹੁਣ ਹੀ 2000 ਪਾ ਕੇ ਇਹਨੂੰ ਗਾਹਾਂ ਤੱਕ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਲਿਆ ਲੂ ਵੀ ਇਹਨੂੰ ਵੇਚ ਦਿੰਦੇ ਕਰਦੇ ਹੋਗੇ ਇਹ ਐਵੇਂ?
ਹਾਂ ਹਾਂ ਹਾਂ,
ਠੀਕ ਹੈ ਜੀ,
ਸਾਡਾ ਲਿਆਉਣ ਵੇਚਣ ਦਾ ਵੀ ਕੰਮ ਹੈ, ਅਸੀਂ ਸਵਾ ਵੀ ਲੈਂਦੇ ਹਾਂ।
ਠੀਕ ਹੈ ਜੀ,
ਇੱਕ ਘੋੜੀ ਮੈਂ ਸਵਾਈ ਦੀ ਘਰੇ ਪਹਿਲੇ ਸੂਏ ਦੀ, ਐਡੇ ਕੱਦ ਦੀ ਹੋਈ ਦੀ, ਉਹਨੇ ਖਚਰਾ ਦਿੱਤਾ, ਖਚਰਾ ਘੋੜੀ ਨੇ।
ਠੀਕ ਹੈ ਜੀ, ਠੀਕ ਆ। ਖਚਰਾ ਇਸ ਦੀ ਘੋੜੀ ਨੇ। ਹਾਂਜੀ ਹਾਂਜੀ,
ਉਹ ਬਹੁਤ ਵਧੀਆ ਸ਼ੌਕ ਨਾਲ ਪਾਲਿਆ। ਉਹ ਕਿਤੇ ਅਸੀਂ ਘੋੜੀ ਬਾਗੀ ਕੱਖਾਂ ਨੂੰ ਲੈ ਗਿਆ ਮੁੰਡਾ ਜੋੜ ਕੇ, ਰੇੜੇ 'ਚ ਚੱਲਦੀ ਸੀ, ਤੇ ਉਹਨੇ ਕੀ ਕਰਿਆ, ਬੱਚਾ ਤੜਾ ਗਿਆ ਉਹ ਜਾ ਕੇ ਤੇ ਨਾਲੀ 'ਚ ਪੈਰ ਪੈ ਗਿਆ, ਉਹਦਾ ਪੈਰ ਟੁੱਟ ਗਿਆ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਅੱਛਾ ਜੀ,
ਉਹ ਹੈਗਾ ਸੀਗਾ ਘੱਟੋ ਘੱਟ ਲੱਖ ਰੁਪਏ ਦਾ ਬੱਚਾ, ਤੇ ਵੇਚਣਾ ਪੈ ਗਿਆ ਸਾਨੂੰ ਉਹ 10,000 ਉਹਦੇ ਉੱਤੇ ਲੱਗ ਗਿਆ, ਵੇਚਣਾ ਪੈ ਗਿਆ ਸਾਨੂੰ 80,000 ਦਾ ਜੀ।
ਠੀਕ ਆ। ਇੱਧਰ ਹੈ ਜੀ। ਉਹ ਤੂੰ ਨਵੇਂ ਬੰਦਿਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਨਵੇਂ ਜਾਨਵਰ ਰੱਖਣ ਵਾਸਤੇ ਬੰਦੇ ਤਿਆਰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜੇ ਕੋਈ ਬੰਦੇ ਨੇ ਪਸ਼ੂ ਇਹ ਰੱਖਣੇ ਨੇ, ਸ਼ੌਕੀਆ ਰੱਖੋ ਰੱਖੋ ਇਹਨਾਂ ਨੂੰ, ਕੋਈ ਇਹਨਾਂ 'ਚ ਕੋਈ ਉਹ ਨਹੀਂ ਹੈਗਾ ਗਾ, ਆਪਣਾ ਕੀ ਕਹਿੰਦੇ ਹੈਗੇ ਆ, ਘਾਟਾ ਨਹੀਂ ਹੈਗਾ, ਨੁਕਸਾਨ ਨਹੀਂ ਹੈਗਾ।
ਠੀਕ ਹੈ ਜੀ, ਨੁਕਸਾਨ ਘੱਟ। ਠੀਕ ਹੈ ਜੀ,
ਤੇ ਚੰਗਾ ਪਾਲੋ ਪਲੋਸੋ ਤੇ ਸ਼ੌਕ ਨਾਲ ਰੱਖੋ, ਉੱਤੇ ਚੜੋ, ਗੇੜਾ ਗੱਪਾ ਦੇ ਕੇ ਉਹ ਪਿੰਡ ਦੇ ਵਿੱਚ ਵੀ ਪਤਾ ਲੱਗੇ ਵੀ ਪਿੰਡ ਦੇ ਵਿੱਚ ਪੁਰਾਣਾ ਵਿਰਸਾ ਹੈਗਾ, ਪੁਰਾਣਾ ਵਿਰਸਾ ਹੈਗਾ।
ਠੀਕ ਹੈ ਜੀ। ਹਾਂ, ਹੈਗਾ ਪੁਰਾਣਾ ਵਿਰਸੇ। ਗੱਲ ਮਿੱਤਰੋ ਇਹੀ ਹੈਗੀ ਵੀ ਇਹ ਚੀਜ਼ਾਂ ਨੇ ਜਿਹੜੀਆਂ ਆਪਣੇ ਪੁਰਾਣੇ ਵਿਰਸੇ ਨਾਲ ਸੰਬੰਧ ਰੱਖਦੀਆਂ ਨੇ।
ਹਾਂ ਹਾਂ
ਪਹਿਲਾਂ ਆਪਣੇ ਦਾਦੇ ਪੜਦਾਦਿਆਂ ਕੋਲੇ ਹਨਾ ਘੋੜੇ ਘੋੜੀਆਂ ਹੁੰਦੀਆਂ ਸੀ, ਉੱਠ ਅੱਠ ਰੱਖਦੇ ਸੀ, ਉਹ ਚੀਜ਼ਾਂ ਦੁਬਾਰੇ ਲੈ ਕੇ ਆਓ।
ਹਾਂ
ਬਾਕੀ ਬਾਪੂ ਜੀ ਦੱਸ ਦੇਣਗੇ ਸਾਰੀ ਗੱਲ।
ਹਾਂ। ਤੇ ਬਾਕੀ ਫਿਰ ਇਹ ਹੋਰ ਹੈ, ਤੇਲ ਦਾ ਖਰਚਾ ਨਹੀਂ ਦਾ, ਤੇ ਇਹਦਾ ਕੋਈ ਟੁੱਟ ਭੱਜ ਦਾ ਖਰਚਾ ਨਹੀਂ,
ਹਾਂ, ਤੇਲ ਦਾ ਫਿਰ। ਬਾਕੀ ਬਾਪੂ ਜਿਹੜੇ ਘਰੇ ਇਹ ਆ ਗਈ, ਇਹ ਤਾਂ ਵੀ ਪੌਵਾਰਾ ਕਰ ਦਿੰਦੀ ਹੈ।
ਉਹੀ ਪੌ ਵਾਰਾ ਕਰਦੀਆਂ ਨੇ।
ਹਾਂ,
ਬਾਕੀ ਸਿਰੇ ਇਹਦਾ ਗਾਜੀਆ ਮਰਦਾ ਬਹੁਤ ਵਧੀਆ ਚੀਜ਼ ਹੈਗੀ, ਕੋਈ ਮਾੜੀ ਚੀਜ਼ ਨਹੀਂ ਰੱਖਣ ਨੂੰ।
ਠੀਕ ਹੈ ਜੀ। ਹਾਂ
ਅੱਛਾ, ਜਦੋਂ ਕੋਈ ਬੰਦਾ ਬਾਹਰੋਂ ਆਉਣਾ ਉਦੋਂ ਵੀ ਇਹਨੇ ਬੋਲਣਾ, ਹਣਕਣਾ, ਜਦੋਂ ਇਹ ਜਾਣਾ ਬੰਦੇ ਨੇ ਉਦੋਂ ਵੀ ਇਹਨੇ ਐਂ ਕਹਿਣਾ ਵੀ ਕੀ ਕਿੱਧਰ ਜਾਂਦਾ ਤੂੰ, ਉਦੋਂ ਵੀ ਹਣਕਣਾ।
ਹਾਂ ਬਾਪੂ ਮੇਰੇ ਕੋਲ ਵੀ ਘੋੜੀ ਹੈ ਜੀ। ਆਪਾਂ ਨਾ ਬਾਹਰੋਂ ਆਉਂਦੇ ਜਦੋਂ ਘਰ ਦਾ ਬੰਦਾ ਬੁਲਾਵੇ ਨਾ ਬੁਲਾਵੇ, ਇਹਨਾਂ ਨੇ ਹੜਕਣਾ ਪਹਿਲਾਂ।
ਹਾਂ ਹਾਂ, ਇਹਨਾਂ ਨੇ ਹਣਕਣਾ ਪਹਿਲਾਂ,
ਇਹਨਾਂ ਨੂੰ ਇਹੋ ਜਾਂਦਾ ਵੀ ਹਾਂ ਮੇਰਾ ਮਾਲਕ ਆ ਗਿਆ।
ਮਾਲਕ ਆ ਗਿਆ।
ਹਾਂ, ਇਹ ਮਾਲਕ ਦੀ ਸੁੱਖ ਮੰਗਦੀਆਂ ਨੇ।
ਹੋਰ ਬਾਕੀ ਸਿਰੇ ਜਦੋਂ ਤੂੰ ਦਿਹੀ ਚ ਤੈਨੂੰ ਪਤਾ ਲੱਗ ਗਿਆ ਤੇਰਾ ਇਹਨੂੰ ਵੀ ਮਾਲਕ ਆਉਂਦਾ, ਇਹਨੇ ਪਹਿਲਾਂ ਹੀ ਹਿਣਕਣਾ, ਬਾਹਰ ਤੋਂ ਇਹਨੇ ਪਹਿਲਾਂ ਹੀ ਹਿਣਕਣਾ।
ਹਾਂ, ਠੀਕ ਹੈ ਜੀ, ਪਹਿਲਾਂ ਹਿੜਕਣਾ। ਇਹ ਸੁੱਖ ਮੰਗਦੀਆਂ ਨੇ ਮਾਲਕ ਦੀਆਂ।
ਸੁੱਖ ਮੰਗਦੇ, ਮਾਲਕ ਦੀ ਸੁੱਖ ਮੰਗਦੇ ਨੇ, ਜੇ ਮਾਲਕ ਇਹਨੂੰ ਰਜਾ ਕੇ ਰੱਖੇ।
ਹਾਂ, ਰਜਾ ਕੇ ਰੱਖੇ।
ਹਾਂ, ਜੇ ਹੁਣ ਭੁੱਖਾ ਖੜਾ ਖੁਰਲੀ ਤੇ, ਪਤਾ ਨਹੀਂ ਲੈਣਾਗਾ, ਪਾਣੀ ਨਹੀਂ ਪਿਆਉਣਾਗਾ, ਫੇਰ ਤਾਂ ਇਹਦਾ ਰੱਖੇ ਦਾ ਫਾਇਦਾ ਨਹੀਂ।
ਫੇਰ ਤਾਂ ਘਾਟੇ 'ਚ ਹੀ ਜਾਊਗਾ। ਫਿਰ ਆਪਾਂ ਜਾਨਵਰ ਨੂੰ ਮਾੜਾ ਕਹਿ ਦਿੰਦੇ ਹਾਂ, ਨੁਕਸਾਨ ਗਲਤੀ ਆਪਣੇ 'ਚ ਹੁੰਦੀ ਹੈ।
ਘਾਟੇ ਦੀ ਦੁਕਾਨ ਹੈ। ਹਾਂ, ਗਲਤੀ ਆਪਣੇ ਚ ਹੁੰਦੀ ਹੈ।
ਹਾਂ, ਚਲੋ ਠੀਕ ਆ ਬਾਪੂ ਜੀ।
ਟਾਈਮ ਨਾਲ ਟਾਈਮ ਨਾਲ ਪਾਣੀ ਪਿਆਓ ਇਹਨੂੰ, ਟਾਈਮ ਨਾਲ ਬੰਨੋ ਖੋਲੋ, ਬਿੰਦ ਝੱਟ ਗੇੜਾ ਵੀ ਦਵਾਓ ਬਾਹਰੇ, ਜੇ ਨਹੀਂ ਵੀ ਉੱਤੇ ਚੜ੍ਹਨਾ ਤਾਂ ਇਹਨੂੰ ਲਾਜ਼ਮੀ ਗੇੜਾ ਤਾਂ ਦਵਾ ਹੀ ਲਿਆਓ।
ਹਾਂ, ਗੇੜਾ ਦਾ ਖੜੇ ਖੜੇ ਜਾਨਵਰ ਵੀ ਅੰਬ ਜਾਂਦਾ ਤੇ ਖੜਿਆਂ ਦੇ ਇਹਨਾਂ ਨੂੰ ਨੁਕਸਾਨ ਹੀ, ਖੜੇ ਖਾਈ ਜਾਂਦੇ ਨੇ, ਪੈਰ ਵਿੰਗੇ ਹੁੰਦੇ ਨੇ।
ਇਹ ਅੰਬ ਜਾਂਦੇ ਆ, ਇਹਨਾਂ ਦੇ ਪੈਰ ਵਿੰਗੇ ਹੁੰਦੇ ਆ ਖੜੇ ਨੇ, ਤੇ ਬਾਕੀ ਫਿਰ ਇਹਨਾਂ ਦੇ ਲੇਲ ਪੈਂਦੀ ਆ ਢੂਹਿਆਂ 'ਚ। ਜੇ ਆਪਾਂ ਤੋਰਾ ਫੇਰਾਂਗੇ, ਨਾਲੇ ਇਹਨਾਂ ਨੂੰ ਸਕੂਨ ਆਊਗਾ, ਨਾਲੇ ਤੈਨੂੰ ਹੋਊ ਵੀ ਮੈਂ ਲਈ ਫਿਰਦਾ ਪਸ਼ੂ ਨੂੰ, ਨਾਲੇ ਲੋਕ ਦੇਖਣਗੇ ਵੀ ਹਾਂ ਭਾਈ ਇਹਦੇ ਕੋਲ ਹੈਗਾ ਪਸ਼ੂ।
ਹਾਂ, ਲਈ ਫਿਰਦਾ ਪਸ਼ੂ ਹੈਗਾ, ਸਹੀ ਗੱਲ।
ਹਾਂ, ਇਹ ਗੱਲ ਹੈ।
ਚਲੋ ਠੀਕ ਆ ਬਾਪੂ ਜੀ, ਧੰਨਵਾਦ ਸਮਾਂ ਦੇਣ ਲਈ।
ਠੀਕ ਹੈ।
ਤੇ ਚਲੋ ਮਿੱਤਰੋ, ਧੰਨਵਾਦ, ਤੇ ਆਪਣਾ ਸ਼ੌਂਕੀ ਸਰਦਾਰ ਪੇਜ ਨੂੰ ਫੋਲੋ ਕਰੋ, ਸਪੋਰਟ ਕਰੋ। ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।